ਇਹ ਮਹਾਰਾਣੀ ਪ੍ਰਨੀਤ ਕੌਰ ਹੈ, ਜਿਵੇਂ ਕਿ ਲੋਕਾਂ ਨੇ ਇਹ ਲੋਕਾਂ ਨੂੰ ਬਿਲਕੁਲ ਮੂਰਖ ਸਮਝਦੇ ਨੇ ਕਿ ਇਹ ਸਾਡੀ ਗੱਲ ਕਰੂਗੀ, ਤੇ ਇਹ ਅੱਜ ਛਾਲ ਮਾਰ ਕੇ ਬੀਜੇਪੀ 'ਚ ਚਲੀ ਗਈ ਹੈ। ਲੇਕਿਨ ਇਹ ਲੋਕ ਚੋਰ ਨੇ। ਜਦੋਂ ਮੋਦੀ ਇਹਨਾਂ ਨੂੰ ਦਿਖਾਉਂਦਾ ਵੀ ਚਲੋ ਜੇਲ੍ਹ, ਤੇ ਉਹ ਚੀਜ਼ ਨੂੰ ਵੇਖਦੇ ਹੋਏ ਇਹ ਟੱਪ ਕੇ ਜਾ ਕੇ ਉਹਦੇ ਵਿੱਚ ਵੜ ਕੇ ਤੇ ਦੁੱਧ ਧੋਤੇ ਹੋ ਜਾਂਦੇ ਨੇ।
ਵਿਰੋਧ ਦੇ ਮੁਤਾਬਕ ਅਸੀਂ ਇੱਥੇ ਰੋਡ ਤੇ ਉਹਦਾ ਵਿਰੋਧ ਕਰਾਂਗੇ। ਜਿਹੜਾ ਸਾਡਾ ਉਹਨਾਂ delhi ਜਾਣ ਤੋਂ ਸਾਨੂੰ ਰੋਕਿਆ ਉਹਨਾਂ, ਅਸੀਂ delhi ਜਾ ਰਹੇ ਸੀ, ਰਾਹ ਦੇ ਵਿੱਚ ਕਿੱਲਾਂ ਕੱਢੇ ਗਈਆਂ, ਗੋਲੀਆਂ ਮਾਰੀਆਂ, ਸ਼ੁਭਕਰਨ ਦਾ ਕਤਲ ਕੀਤਾ।
ਕਿਉਂਕਿ ਸਾਡੇ ਕਿਸਾਨਾਂ ਨਾਲ ਬਹੁਤ ਬੁਰੀ ਬਣਾਈ ਆ, ਬੈਰੀਗੇਟ ਲਾਏ। ਦੇਖੋ ਹੁਣ ਦੇਖਿਆ ਸੋਨੇ ਤਾਂ ਵੀ delhi ਤੋਂ ਜਾਣ ਨਹੀਂ ਦਿੰਦੇ। ਅੱਜ ਉਹਨੂੰ ਸ਼ਰਮ ਨਹੀਂ ਆਉਂਦੀ, ਉਰੇ ਵੋਟਾਂ ਮੰਗਣ ਆਉਂਦੀ ਹੈ। ਉਹਨੂੰ ਸੋਚਣਾ ਚਾਹੀਦਾ। ਅਸੀਂ ਡਟ ਕੇ ਵਿਰੋਧ ਕਰਾਂਗੇ ਬੀਜੇਪੀ ਸਰਕਾਰ ਦਾ, ਕਿਉਂਕਿ ਰਾਣੀ ਹੁਣ ਬੀਜੇਪੀ ਨਾਲ ਜੁੜ ਰਹੀ ਹੈ ਨਾ, ਇਸ ਕਰਕੇ।
ਇਹ ਮਹਾਰਾਣੀ ਪ੍ਰਨੀਤ ਕੌਰ ਹੈ, ਜਿਵੇਂ ਕਿ ਲੋਕਾਂ ਨੇ ਇਹ ਲੋਕਾਂ ਨੂੰ ਬਿਲਕੁਲ ਮੂਰਖ ਸਮਝਦੇ ਨੇ। ਜਿਹੜੇ ਵੋਟ ਪਾਉਣ ਵਾਲੇ ਲੋਕ ਨੇ, ਉਹਨਾਂ ਨੂੰ ਵੀ ਇਸ ਚੀਜ਼ ਦਾ ਗਿਆਨ ਕਰਨਾ ਚਾਹੀਦਾ ਹੈ। ਇਹਨੂੰ ਲੋਕਾਂ ਨੇ ਕਾਂਗਰਸ ਵੱਲੋਂ ਐਮਪੀ ਬਣਾ ਜਿਤਾ ਕੇ ਭੇਜਿਆ ਸੀਗਾ ਵੀ ਇਹ ਸਾਡੀ ਗੱਲ ਕਰੂਗੀ, ਤੇ ਇਹ ਅੱਜ ਛਾਲ ਮਾਰ ਕੇ ਬੀਜੇਪੀ 'ਚ ਚਲੀ ਗਈ ਹੈ। ਲੇਕਿਨ ਇਹ ਲੋਕ ਚੋਰ ਨੇ। ਜਦੋਂ ਮੋਦੀ ਇਹਨਾਂ ਨੂੰ ਦਿਖਾਉਂਦਾ ਵੀ ਚਲੋ ਜੇਲ੍ਹ, ਤੇ ਉਹ ਚੀਜ਼ ਨੂੰ ਵੇਖਦੇ ਹੋਏ ਇਹ ਟੱਪ ਕੇ ਜਾ ਕੇ ਉਹਦੇ ਵਿੱਚ ਵੜ ਕੇ ਤੇ ਦੁੱਧ ਧੋਤੇ ਹੋ ਜਾਂਦੇ ਨੇ। ਲੇਕਿਨ ਇਹ ਸਾਰੇ ਚੋਰ ਨੇ ਜਿੰਨੇ ਹੈਗੇ ਨੇ। ਇਹਨਾਂ ਚੋਰਾਂ ਨੂੰ ਅਸੀਂ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪ੍ਰਚਾਰ ਨਹੀਂ ਕਰਨ ਦਿਆਂਗੇ, ਕਿਉਂਕਿ ਇਹਨਾਂ ਦੀ ਬਦੌਲਤ ਅਸੀਂ ਤੇਰਾਂ ਮਹੀਨੇ ਪਹਿਲਾਂ delhi ਦੀਆਂ ਸਰਹੱਦਾਂ ਤੇ ਬੈਠ ਕੇ ਆਏ ਆ ਤੇ ਹੁਣ ਵੀ ਅਸੀਂ ਸੜਕਾਂ ਤੇ ਆ। ਖਨੌਰੀ, ਸ਼ੰਭੂ ਹੁਣ ਵੀ ਬੈਠੇ ਹੋਏ ਆ। ਸਿਰਫ ਇਹਨਾਂ ਲੋਕਾਂ ਦੀ ਦੇਣ ਹੈ। ਇਹ ਮਾੜੀ ਸਿਆਸਤ ਕਰਕੇ ਅਸੀਂ ਜਿਹੜੇ ਸੜਕਾਂ ਦੇ ਉੱਤੇ ਰੁਲਣ ਨੂੰ ਮਜਬੂਰ ਹੋਏ ਹੋਏ ਆ।
ਮਹਾਰਾਣੀ ਨੂੰ ਰੋਕ ਰੋਕਾਂਗੇ ਜੀ। ਹਾਂ,
ਤੇ ਮੰਨ ਲਓ ਕਿਸ ਸੰਬੰਧ ਦੇ ਵਿੱਚ ਤੁਸੀਂ ਰੋਕ ਰਹੇ ਹੋ ਮਹਾਰਾਣੀ ਨੂੰ?
ਹੈਂ, ਜਿਹੜਾ ਇਹ ਸਾਡੇ ਇੱਥੇ ਆਈ ਆ ਬੀਜੇਪੀ 'ਚ, ਬੀਜੇਪੀ ਦਾ ਅਸੀਂ ਵਿਰੋਧ ਕਰਦੇ ਹਾਂ, ਬੀਜੇਪੀ ਕਰਕੇ ਰੋਕ ਰਹੇ ਹਾਂ। ਹਾਂਜੀ, ਜਿਹੜੇ ਆ ਸਾਡੇ ਇਹਨਾਂ ਨੂੰ।
ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ ਜੀ, ਇਹ ਮਹਾਰਾਣੀ ਸਾਹਿਬ ਨੂੰ ਤੁਸੀਂ ਬਾਹਰ ਰੋਕੋਗੇ ਜਾਂ ਤੁਸੀਂ ਸਿਰਫ ਇੱਕ ਮੰਨ ਲਓ ਪ੍ਰਦਰਸ਼ਨ ਹੀ ਕਰਨਾ ਕਾਲੇ ਝੰਡੇ ਦਿਖਾ ਕੇ?
ਵੇਖੋ ਜੀ, ਅਸੀਂ ਬੀਜੇਪੀ ਦਾ ਵਿਰੋਧ ਕਰਨਾ ਹੈ। ਵਿਰੋਧ ਦੇ ਮੁਤਾਬਕ ਅਸੀਂ ਇੱਥੇ ਰੋਡ ਤੇ ਉਹਦਾ ਵਿਰੋਧ ਕਰਾਂਗੇ। ਇੱਥੇ ਵਿਰੋਧ ਇੱਥੇ ਜਿੰਨਾ ਸਾਡਾ ਰੋਕਿਆ ਗਿਆ ਰੋਕਾਂਗੇ ਵੀ। ਬੀਜੇਪੀ ਦਾ ਵੱਧ ਤੋਂ ਵੱਧ ਵਿਰੋਧ ਕਰਾਂਗੇ। ਜਿਹੜਾ ਸਾਡਾ ਉਹਨਾਂ delhi ਜਾਣ ਤੋਂ ਸਾਨੂੰ ਰੋਕਿਆ ਉਹਨਾਂ, ਅਸੀਂ delhi ਜਾ ਰਹੇ ਸੀ, ਰਾਹ ਦੇ ਵਿੱਚ ਕਿੱਲਾਂ ਕੱਢੇ ਗਈਆਂ, ਗੋਲੀਆਂ ਮਾਰੀਆਂ, ਸ਼ੁਭਕਰਨ ਦਾ ਕਤਲ ਕੀਤਾ, ਬੋਰੀ 'ਚ ਪਾ ਕੇ ਸਾਡੇ ਨੌਜਵਾਨਾਂ ਨੂੰ, ਅੰਮ੍ਰਿਤਪਾਲ ਨੂੰ ਉਹ ਸਮਝ ਲਓ ਵੀ ਮੰਦਭਾਗੀ ਕਰ ਦਿੱਤਾ ਉਹਨੂੰ। ਉਹਦੇ ਉਹਦੇ ਵਾਸਤੇ ਹੀ ਵਿਰੋਧ ਕਰ ਰਹੇ ਆ। ਇਹਨੂੰ ਦੱਸਣਾ ਚਾਹੁੰਦੇ ਆ ਮਹਾਰਾਣੀ ਨੂੰ ਵੀ ਕਿਵੇਂ ਸਾਡੇ ਕਿਸਾਨਾਂ ਦੇ ਬੈਠਿਆਂ ਦੇ ਰਾਹ ਜਾਂਦਿਆਂ ਲਾਠੀ ਚਾਰਜ ਕੀਤਾ ਬੀਜੇਪੀ ਨੇ, ਉਹਦੇ ਵਾਸਤੇ ਹੀ ਵਿਰੋਧ ਕਰ ਰਹੇ ਆ।
ਅਸੀਂ ਇਹ ਸੋਚ ਕੇ ਆਏ ਆ ਵੀ ਰਾਣੀ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਹੈ, ਕਿਉਂਕਿ ਸਾਡੇ ਕਿਸਾਨਾਂ ਨਾਲ ਬਹੁਤ ਬੁਰੀ ਬਣਾਈ ਆ, ਬੈਰੀਗੇਟ ਲਾਏ। ਦੇਖੋ ਹੁਣ ਦੇਖਿਆ ਸੋਨੇ ਤਾਂ ਵੀ delhi ਤੋਂ ਜਾਣ ਨਹੀਂ ਦਿੰਦੇ। ਅੱਜ ਉਹਨੂੰ ਸ਼ਰਮ ਨਹੀਂ ਆਉਂਦੀ, ਉਰੇ ਵੋਟਾਂ ਮੰਗਣ ਆਉਂਦੀ ਹੈ।
ਉਹਨੂੰ ਸੋਚਣਾ ਚਾਹੀਦਾ। ਅਸੀਂ ਡਟ ਕੇ ਵਿਰੋਧ ਕਰਾਂਗੇ ਬੀਜੇਪੀ ਸਰਕਾਰ ਦਾ, ਕਿਉਂਕਿ ਰਾਣੀ ਹੁਣ ਬੀਜੇਪੀ ਨਾਲ ਜੁੜ ਰਹੀ ਹੈ ਨਾ, ਇਸ ਕਰਕੇ ਅਸੀਂ ਬਾਈਆਂ ਦੇ ਨਾਲ ਆ। ਅੱਜ ਕੁਛ ਸਾਡੀਆਂ ਬੀਬੀਆਂ ਆ ਨਹੀਂ ਸਕੀਆਂ, ਅੱਗੇ ਤੋਂ ਅਸੀਂ ਪਿੰਡਾਂ 'ਚ ਇਹ ਤੋਂ ਵੀ ਜ਼ਿਆਦਾ ਇਕੱਠ ਕਰਾਂਗੇ। ਜੇ ਪਿੰਡਾਂ 'ਚ ਅੱਵਲ ਤਾਂ ਇਹਨੂੰ ਜਾਣੇ ਨਹੀਂ ਦਿੰਦੇ ਹੈਗੇ।